ਪਾਠ 9ਵਾਂ, ਪੜਨਾਂਵ। ਨਾਂਵ ਦੀ ਥਾਂ ਤੇ ਪੜਨਾਂਵ ਦੀ ਵਰਤੋਂ ਕੀਤੀ ਜਾਂਦੀ ਹੈ। ਕਿਸੇ ਵਾਕ ਵਿੱਚ ਨਾਂਵ ਸ਼ਬਦ ਦਾ ਵਾਰ-ਵਾਰ ਆਉਣਾ ਠੀਕ ਨਹੀਂ ਲੱਗਦਾ। ਇਸ ਨਾਲ ਭਾਸ਼ਾ ਦੀ ਰਵਾਨਗੀ ਰੁਕਦੀ ਹੈ ਅਤੇ ਭਾਸ਼ਾ ਦੀ ਖੂਬਸੂਰਤੀ ਨੂੰ ਵੱਟਾ ਲੱਗਦਾ ਹੈ। ਜਿਵੇਂ, ਕਮਲ ਇੱਕ ਹੁਸ਼ਿਆਰ ਬੱਚਾ ਹੈ। ਕਮਲ ਦੇ ਮਾਤਾ-ਪਿਤਾ ਡਾਕਟਰ ਹਨ। ਕਮਲ ਆਪਣੇ ਮਾਤਾ-ਪਿਤਾ ਦੀ ਬਹੁਤ ਇੱਜ਼ਤ ਕਰਦਾ ਹੈ। ਕਮਲ ਆਪਣੇ ਮਾਤਾ-ਪਿਤਾ ਦੀਆਂ ਅੱਖਾਂ ਦਾ ਤਾਰਾ ਹੈ। ਹੁਣ ਪੜਨਾਂਵ ਦੀ ਵਰਤੋਂ ਤੋਂ ਬਾਅਦ ਇਹਨਾਂ ਵਾਕਾਂ ਦਾ ਰੂਪ ਵੇਖੋ। ਕਮਲ ਇੱਕ ਹੁਸ਼ਿਆਰ ਬੱਚਾ ਹੈ। ਉਸਦੇ ਮਾਤਾ-ਪਿਤਾ ਡਾਕਟਰ ਹਨ। ਉਹ ਆਪਣੇ ਮਾਤਾ-ਪਿਤਾ ਦੀ ਬਹੁਤ ਇੱਜ਼ਤ ਕਰਦਾ ਹੈ। ਉਹ ਆਪਣੇ ਮਾਤਾ-ਪਿਤਾ ਦੀਆਂ ਅੱਖਾਂ ਦਾ ਤਾਰਾ ਹੈ। ਬੱਚਿਓ, ਪਹਿਲੇ ਪੈਰੇ ਨਾਲੋਂ ਦੂਜਾ ਪੈਰਾ ਇਸ ਕਰਕੇ ਠੀਕ ਲੱਗਦਾ ਹੈ ਕਿਉਂਕਿ ਇਸ ਵਿੱਚ ਪੜਨਾਂਵਾਂ ਦੀ ਵਰਤੋਂ ਕੀਤੀ ਗਈ ਹੈ। ਪਹਿਲੇ ਪੈਰੇ ਵਿੱਚ ਕਮਲ ਦਾ ਨਾਂ ਵਾਰ-ਵਾਰ ਆਉਣਾ ਚੰਗਾ ਨਹੀਂ ਲੱਗਦਾ। ਇਹ ਪੜ੍ਹਨ ਵਿੱਚ ਅਕੇਵਾਂ ਪੈਦਾ ਕਰਦਾ ਹੈ। ਇਸ ਨਾਲ ਭਾਸ਼ਾ ਦੀ ਰਵਾਨਗੀ ਰੁਕਦੀ ਹੈ ਤੇ ਗੱਲਬਾਤ ਦੀ ਖੂਬਸੂਰਤੀ ਵੀ ਜਾਂਦੀ ਰਹੀ ਹੈ। ਪੜਨਾਂਵ ਦੀ ਪਰਿਭਾਸ਼ਾ। ਅਜਿਹੇ ਸ਼ਬਦ ਜੋ ਨਾਂਵ ਦੀ ਥਾਂ ਤੇ ਪ੍ਰਯੋਗ ਕੀਤੇ ਜਾਂਦੇ ਹਨ, ਉਹ ਪੜਨਾਂਵ ਅਖਵਾਉਂਦੇ ਹਨ। ਜਿਵੇਂ ਤੂੰ, ਮੈਂ, ਅਸੀਂ, ਤੁਸੀਂ, ਮੇਰਾ, ਤੇਰਾ, ਉਹਨਾਂ ਆਦਿ। ਪੜਨਾਂਵ ਦੀਆਂ ਕਿਸਮਾਂ। ਪੜਨਾਂਵ ਦੀਆਂ 6 ਕਿਸਮਾਂ ਹਨ: ਪੁਰਖਵਾਚਕ ਪੜਨਾਂਵ, ਨਿਜਵਾਚਕ ਪੜਨਾਂਵ, ਸੰਬੰਧਵਾਚਕ ਪੜਨਾਂਵ, ਪ੍ਰਸ਼ਨਵਾਚਕ ਪੜਨਾਂਵ, ਨਿਸ਼ਚੈਵਾਚਕ ਪੜਨਾਂਵ, ਅਨਿਸ਼ਚੈਵਾਚਕ ਪੜਨਾਂਵ। ਪੁਰਖਵਾਚਕ ਪੜਨਾਂਵ। ਜਿਹੜੇ ਸ਼ਬਦ ਪੁਰਖਾਂ ਜਾਂ ਇਸਤਰੀਆਂ ਦੇ ਨਾਂ ਲਈ ਵਰਤੇ ਜਾਣ, ਉਹ ਪੁਰਖਵਾਚਕ ਪੜਨਾਂਵ ਅਖਵਾਉਂਦੇ ਹਨ। ਜਿਵੇਂ, ਅਸੀਂ ਦੋ ਭਰਾ ਹਾਂ। ਉਹ ਮੇਰੀ ਭੈਣ ਹੈ। ਮੈਂ ਕੱਲ੍ਹ ਦਿੱਲੀ ਗਿਆ ਸੀ। ਪੁਰਖਵਾਚਕ ਪੜਨਾਂਵ ਤਿੰਨ ਪ੍ਰਕਾਰ ਦੇ ਹੁੰਦੇ ਹਨ। ਉੱਤਮ ਪੁਰਖ। ਵਾਕ ਵਿੱਚ ਗੱਲ ਕਰਨ ਵਾਲੇ ਨੂੰ ਉੱਤਮ ਪੁਰਖ ਆਖਦੇ ਹਨ। ਜਿਵੇਂ, ਸਾਡੇ ਕੋਲ 10 ਖਰਬੂਜ਼ੇ ਹਨ। ਮੈਨੂੰ ਸਾਰੇ ਜਾਣਦੇ ਹਨ। ਮੈਂ ਜ਼ਰੂਰ ਪਾਸ ਹੋ ਜਾਵਾਂਗਾ। ਮੱਧਮ ਪੁਰਖ। ਵਾਕ ਵਿੱਚ ਜਿਸ ਨਾਲ ਗੱਲ ਕੀਤੀ ਜਾਵੇ, ਉਹ ਮੱਧਮ ਪੁਰਖ ਅਖਵਾਉਂਦਾ ਹੈ। ਜਿਵੇਂ, ਤੁਸੀਂ ਕਦੋਂ ਕੁ ਆਏ? ਤੁਹਾਥੋਂ ਇਹ ਉਮੀਦ ਨਹੀਂ ਸੀ। ਤੁਹਾਨੂੰ ਗੱਲ ਸਮਝਣੀ ਚਾਹੀਦੀ ਹੈ। ਅਨਿਆ ਪੁਰਖ। ਵਾਕ ਵਿੱਚ ਜਦੋਂ ਕਿਸੇ ਬਾਰੇ ਗੱਲ ਕੀਤੀ ਜਾਵੇ, ਉਹ ਅਨਿਆ ਪੁਰਖ ਅਖਵਾਉਂਦਾ ਹੈ। ਜਿਵੇਂ, ਉਹ ਲੜਦੇ ਪਏ ਹਨ। ਉਹਨਾਂ ਦਾ ਸੁਭਾਅ ਚੰਗਾ ਨਹੀਂ। ਉਸਨੇ ਹੀ ਚੋਰੀ ਕੀਤੀ ਹੈ। ਨਿਜਵਾਚਕ ਪੜਨਾਂਵ। ਜਿਹੜੇ ਸ਼ਬਦ ਕਰਤਾ ਦੀ ਥਾਂ ਤੇ ਆ ਕੇ ਪੜਨਾਂਵ ਦਾ ਕੰਮ ਕਰਨ, ਉਹ ਨਿਜਵਾਚਕ ਪੜਨਾਂਵ ਅਖਵਾਉਂਦੇ ਹਨ। ਜਿਵੇਂ, ਤੁਸੀਂ ਆਪ ਕੰਮ ਕਰਨ ਨੂੰ ਕਿਹਾ ਸੀ। ਮੁੰਡਿਓ, ਆਪਸ ਵਿੱਚ ਮਿਲ ਕੇ ਖੇਡੋ। ਆਪਣਾ ਕੰਮ ਆਪ ਕਰਨਾ ਚਾਹੀਦਾ ਹੈ। ਸੰਬੰਧਵਾਚਕ ਪੜਨਾਂਵ। ਜੋ ਸ਼ਬਦ ਪੜਨਾਂਵ ਵੀ ਹੋਣ ਅਤੇ ਯੋਜਕਾਂ ਵਾਂਗ ਜੋੜਨ ਦਾ ਕੰਮ ਵੀ ਕਰਨ, ਉਹ ਸੰਬੰਧਵਾਚਕ ਪੜਨਾਂਵ ਹੁੰਦੇ ਹਨ। ਜਿਵੇਂ, ਜੋ ਕਰੇਗਾ ਸੋ ਭਰੇਗਾ। ਜਿਹਾ ਬੀਜੋਗੇ ਤੇਹਾ ਵੱਢੋਗੇ। ਜੋ ਮਿਹਨਤ ਕਰੇਗਾ ਉਹ ਪਾਸ ਹੋ ਜਾਵੇਗਾ।
ਪ੍ਰਸ਼ਨਵਾਚਕ ਪੜਨਾਂਵ। ਜਿਹੜੇ ਸ਼ਬਦ ਪੜਨਾਂਵ ਵੀ ਹੋਣ ਅਤੇ ਪ੍ਰਸ਼ਨ ਪੁੱਛਣ ਦਾ ਕੰਮ ਵੀ ਕਰਨ, ਉਹ ਪ੍ਰਸ਼ਨਵਾਚਕ ਪੜਨਾਂਵ ਅਖਵਾਉਂਦੇ ਹਨ। ਜਿਵੇਂ ਕੌਣ ਬਹੁਤਾ ਬੋਲ ਰਿਹਾ ਹੈ? ਕਿਸ ਨੂੰ ਮੰਦਾ ਬੋਲੋਗੇ? ਕਿਹੜੇ-ਕਿਹੜੇ ਮੁਲਾਜ਼ਮ ਨੂੰ ਤਨਖਾਹ ਨਹੀਂ ਮਿਲੀ? ਨਿਸ਼ਚੈਵਾਚਕ ਪੜਨਾਂਵ। ਜਿਹੜੇ ਪੜਨਾਂਵ ਸ਼ਬਦ ਕਿਸੇ ਦੂਰ ਜਾਂ ਨੇੜੇ ਪਈ ਚੀਜ਼ ਵੱਲ ਇਸ਼ਾਰਾ ਕਰਨ ਜਾਂ ਕਿਸੇ ਚੀਜ਼ ਦਾ ਨਿਸ਼ਚਾ ਕਰਾਉਣ, ਉਹ ਨਿਸ਼ਚੈਵਾਚਕ ਪੜਨਾਂਵ ਹੁੰਦੇ ਹਨ। ਜਿਵੇਂ ਆਹ ਮੇਰੀ ਕਮੀਜ਼ ਹੈ, ਉਹ ਕਾਰ ਮੋਹਨ ਦੀ ਹੈ, ਉਹ ਮੁੰਡੇ ਬੜੇ ਸ਼ਰਾਰਤੀ ਹਨ। ਅਨਿਸ਼ਚੈਵਾਚਕ ਪੜਨਾਂਵ। ਜਿਹੜੇ ਸ਼ਬਦ ਕਿਸੇ ਚੀਜ਼ ਦਾ ਪੂਰੀ ਤਰ੍ਹਾਂ ਅਤੇ ਠੀਕ-ਠੀਕ ਪਤਾ ਨਾ ਦੱਸਣ, ਉਹ ਅਨਿਸ਼ਚੈਵਾਚਕ ਪੜਨਾਂਵ ਅਖਵਾਉਂਦੇ ਹਨ। ਜਿਵੇਂ ਬਹੁਤੇ ਬੱਚੇ ਪੜ੍ਹਾਈ ਵਿੱਚ ਹੁਸ਼ਿਆਰ ਹਨ। ਸਾਰੇ ਵਿਦਿਆਰਥੀਆਂ ਨੇ ਪਰਚਾ ਦਿੱਤਾ। ਕਈ ਮਨੁੱਖ ਪਰਉਪਕਾਰੀ ਹੁੰਦੇ। ਆਓ ਦੁਹਰਾਈਏ, ਪੜਨਾਂਵ ਸ਼ਬਦ ਨਾਂਵ ਦੀ ਥਾਂ ਤੇ ਵਰਤੇ ਜਾਂਦੇ ਹਨ। ਪੜਨਾਂਵ 6 ਪ੍ਰਕਾਰ ਦੇ ਹੁੰਦੇ ਹਨ। ਪੁਰਖਵਾਚਕ ਪੜਨਾਂਵ ਤਿੰਨ ਪ੍ਰਕਾਰ ਦੇ ਹੁੰਦੇ ਹਨ। ਉੱਤਮ ਪੁਰਖ ਗੱਲ ਕਰਨ ਵਾਲੇ ਬਾਰੇ, ਮੱਧਮ ਪੁਰਖ ਜਿਸ ਨਾਲ ਗੱਲ ਕੀਤੀ ਜਾਵੇ ਬਾਰੇ, ਅਨਿਆ ਪੁਰਖ ਜਿਸ ਬਾਰੇ ਗੱਲ ਕੀਤੀ ਜਾਵੇ ਬਾਰੇ ਦੱਸਦਾ ਹੈ। ਨਿਜਵਾਚਕ ਪੜਨਾਂਵ ਵਿੱਚ ਕਰਤਾ ਪ੍ਰਧਾਨ ਹੁੰਦਾ ਹੈ। ਜਿਨ੍ਹਾਂ ਸ਼ਬਦਾਂ ਤੋਂ ਕਿਸੇ ਵਸਤੂ ਜਾਂ ਵਿਅਕਤੀ ਬਾਰੇ ਨਿਸ਼ਚਿਤ ਰੂਪ ਵਿੱਚ ਪਤਾ ਨਾ ਲੱਗੇ, ਉਹ ਅਨਿਸ਼ਚੈਵਾਚਕ ਪੜਨਾਂਵ ਹੁੰਦੇ ਹਨ।